ਲਓ ਜੀ, ਬਹੁਤ ਹੀ ਹੈਰਾਨੀਜਨਕ ਤੇ ਸ਼ਰਮਨਾਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਖਬਰ ਸੁਣ ਕੇ ਯਕੀਨ ਨਹੀਂ ਹੋਣਾ ਕਿ ਇਹ ਖਬਰ ਸੱਚੀ ਆ, ਪਰ ਇਹ ਜਿਹੜੀ ਖਬਰ ਆ ਬਿਲਕੁਲ ਹੀ ਸੱਚੀ ਆ। ਹੋਇਆ ਕੀ, ਸਾਰੀ ਗੱਲਬਾਤ ਸੁਣੋ। ਇਸ ਖਬਰ ਤੋਂ ਬਹੁਤ ਵੱਡਾ ਸਬਕ ਸਿੱਖਿਆ ਜਾ ਸਕਦਾ ਹੈ। ਇੱਕ ਕੁੜੀ ਤੇ ਮੁੰਡੇ ਦਾ ਮੰਗਣਾ ਹੋ ਚੁੱਕਾ ਸੀ ਤੇ ਜਿਹੜਾ ਮੁੰਡੇ ਦਾ ਪਿਓ ਸੀ ਤੇ ਕੁੜੀ ਦੀ ਮਾਂ, ਉਹ ਆਪਸ ਦੇ ਵਿੱਚ ਫੋਨ ਤੇ ਵਿਆਹ ਦੀਆਂ ਗੱਲਾਂ ਕਰਦੇ ਸੀ। ਰੋਜ਼ ਹੀ ਇੱਕ ਦੂਜੇ ਨੂੰ ਫੋਨ ਤੇ ਗੱਲਾਂ ਸੁਣਦੇ ਸੀ, ਸੁਣਾਉਂਦੇ ਸੀ, ਗੱਲਾਂ ਕਰਦੇ ਸੀ। ਪਰ ਇੱਕ ਦਿਨ ਉਹਨਾਂ ਨੇ ਐਸਾ ਚੱਕਰ ਚਲਾਇਆ, ਐਸੀ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ, ਮੁੰਡੇ ਦਾ ਪਿਓ ਤੇ ਕੁੜੀ ਦੀ ਮਾਂ ਦੋਨੋਂ ਫਰਾਰ ਹੋ ਗਏ। ਦੱਸਣਯੋਗ ਇਹ ਆ ਕਿ ਜਿਹੜਾ ਮੁੰਡੇ ਦਾ ਪਿਓ ਆ ਉਹਦੇ ਦਸ ਬੱਚੇ ਆ ਤੇ ਜਿਹੜੀ ਕੁੜੀ ਦੀ ਮਾਂ ਉਹਦੇ ਛੇ ਬੱਚੇ ਆ। ਤੇ ਜਿਹੜੀ ਕੁੜੀ ਦੀ ਮਾਂ, ਉਹਨੇ ਆਪਣੀ ਕੁੜੀ ਦਾ ਰਿਸ਼ਤਾ ਜਿਹੜਾ ਉਹਦਾ ਕੁੜਮ ਆ ਉਹਦੇ ਮੁੰਡੇ ਨਾਲ ਤੈਅ ਕੀਤਾ ਹੋਇਆ ਸੀ। ਕੁੜੀ ਮੁੰਡੇ ਦੇ ਵਿਆਹ ਤੋਂ ਕੁਝ ਦਿਨ ਪਹਿਲਾਂ ਜਿਹੜਾ ਉਹ ਦੋਨੋਂ ਫਰਾਰ ਹੋ ਗਏ। ਤੇ ਇਹ ਜਿਹੜੀ ਸ਼ਰਮਨਾਕ ਘਟਨਾ ਤੇ ਇਹਦੇ ਤੇ ਸੋਚਣਾ ਬਣਦਾ, ਇਹਦੇ ਤੇ ਵਿਚਾਰਨਾ ਬਣਦਾ ਕਿ ਜਿਹੜੇ ਇਹੋ ਜਿਹੇ ਮਾਪੇ ਨੇ ਉਹ ਜੇਕਰ ਆਪ ਮਿਆਰੀ ਨਹੀਂ, ਜੇਕਰ ਉਹਨਾਂ ਵਿੱਚ ਆਪ ਨੈਤਿਕਤਾ ਨਹੀਂ ਤੇ ਉਹ ਆਪਣੇ ਬੱਚਿਆਂ ਨੂੰ ਕੀ ਸਿਖਾਉਣਗੇ, ਉਹ ਆਪਣੇ ਬੱਚਿਆਂ ਨੂੰ ਕੀ ਨੈਤਿਕਤਾ ਦਾ ਪਾਠ ਪੜ੍ਹਾਉਣਗੇ? ਤੇ ਜ਼ਿਕਰਯੋਗ ਇਹ ਵੀ ਆ, ਜਿਹੜਾ ਔਰਤ ਦਾ ਪਤੀ ਆ ਉਹਨੇ ਥਾਣੇ ਜਾ ਕੇ ਦਰਖਾਸਤ ਦਰਜ ਕਰਵਾਈ ਆ ਕਿ ਜਿਹੜੀ ਮੇਰੀ ਪਤਨੀ ਆ ਮੇਰੇ ਕੁੜਮ ਦੇ ਨਾਲ ਫਰਾਰ ਹੋ ਚੁੱਕੀ ਆ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਲੱਭਿਆ ਜਾਵੇ। ਜਿਹੜੇ ਮਾਪਿਆਂ ਨੂੰ ਇਸ ਉਮਰ ਦੇ ਵਿੱਚ ਆਪ ਨੂੰ ਇੰਨੀ ਅਕਲ ਘੱਟ ਆ, ਉਹ ਆਪਣੇ ਬੱਚਿਆਂ ਨੂੰ ਕੀ ਸਿਖਾਉਣਗੇ? ਜਿਹੜੇ ਮਾਪਿਆਂ ਦੇ ਇਸ ਉਮਰ ਦੇ ਵਿੱਚ ਅਕਲ ਦਾ ਲੈਵਲ ਇੰਨਾ ਥੋੜਾ ਤੇ ਉਹ ਆਪਣੇ ਬੱਚਿਆਂ ਦੀ ਅਕਲ ਦਾ ਲੈਵਲ ਕਿਵੇਂ ਵਧਾਉਣਗੇ? ਤੁਸੀਂ ਇਸ ਸ਼ਰਮਨਾਕ ਘਟਨਾ ਨੂੰ ਸੁਣ ਕੇ ਹੈਰਾਨ ਹੋਵੋਗੇ ਕਿ ਇੱਕ ਕੁੜੀ ਤੇ ਮੁੰਡੇ ਦਾ ਮੰਗਣਾ ਹੋ ਚੁੱਕਿਆ ਸੀ, ਉਹਨਾਂ ਦਾ ਕੁਝ ਦਿਨ ਬਾਅਦ ਵਿੱਚ ਵਿਆਹ ਸੀ, ਪਰ ਉਸ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਮਾਪੇ ਨੇ, ਮੁੰਡੇ ਦਾ ਪਿਓ ਤੇ ਕੁੜੀ ਦੀ ਮਾਂ, ਉਹ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਸੀ, ਫੋਨ ਤੇ ਵਿਆਹ ਦੀਆਂ ਸਲਾਹਾਂ ਕਰਦੇ ਰਹਿੰਦੇ ਸੀ। ਪਰ ਉਹਨਾਂ ਨੇ ਅਜਿਹਾ ਚੱਕਰ ਚਲਾਇਆ ਕਿ ਉਹ ਵਿਆਹ ਤੋਂ ਪਹਿਲਾਂ ਹੀ ਫਰਾਰ ਹੋ ਗਏ ਨੇ, ਕੁੜੀ ਤੇ ਮੁੰਡੇ ਦੇ ਵਿਆਹ ਤੋਂ ਪਹਿਲਾਂ ਹੀ ਫਰਾਰ ਹੋ ਗਏ ਨੇ। ਇਹ ਹੁਣ ਘਟਨਾ ਕਿੰਨੀ ਸ਼ਰਮਨਾਕ ਆ, ਕਿੰਨੀ ਸਮਾਜ ਨੂੰ ਗਲਤ ਸੇਧ ਦੇਣ ਵਾਲੀ ਆ। ਉਹ ਇਹ ਸੋਚਦੇ ਹੋਣਗੇ ਕਿ ਸਾਨੂੰ ਪਿਆਰ ਹੋ ਗਿਆ, ਪਰ ਇਹਨੂੰ ਪਿਆਰ ਨਹੀਂ ਕਿਹਾ ਜਾ ਸਕਦਾ, ਇਹਨੂੰ ਨਜਾਇਜ਼ ਸਬੰਧ ਕਹੇ ਜਾ ਸਕਦੇ ਨੇ, ਕਿਉਂਕਿ ਜਿਹੜੀ ਔਰਤ ਆ ਉਹ ਵੀ ਵਿਆਹੀ ਹੋਈ ਆ ਤੇ ਜਿਹੜਾ ਅ, ਮਰਦ ਆ ਉਹ ਵੀ ਵਿਆਹਿਆ ਹੋਇਆ, ਤੇ ਜਿਹੜਾ ਮਰਦ ਆ ਉਹਦੀ ਪਤਨੀ ਵੀ ਜਿਉਂਦੀ ਆ ਤੇ ਜਿਹੜੀ ਉਹ ਔਰਤ ਆ ਭੱਜਣ ਵਾਲੀ ਉਹਦਾ ਪਤੀ ਵੀ ਜਿਉਂਦਾ। ਤੇ ਹੁਣ ਤੁਸੀਂ ਇਹ ਦੇਖੋ, ਉਹਨਾਂ ਦੋਨਾਂ ਨੇ ਆਪਣੇ ਜੀਵਨ ਸਾਥੀਆਂ ਨੂੰ ਇੱਕ ਵੱਡਾ ਧੋਖਾ ਦਿੱਤਾ ਹੈ।
ਉਹਨਾਂ ਨਾਲ ਗਦਾਰੀ ਕੀਤੀ ਏ। ਇਹਨੂੰ ਆਪਾਂ ਪਿਆਰ ਨਹੀਂ ਕਹਿ ਸਕਦੇ, ਇਹਨੂੰ ਨਜਾਇਜ਼ ਸਬੰਧ ਕਹਿ ਸਕਦੇ ਆ ਤੇ ਇਹਨਾਂ ਨੂੰ ਇਹ ਕਿਹਾ ਜਾ ਸਕਦਾ ਕਿ ਉਹਨਾਂ ਦੋਨਾਂ ਜਣਿਆਂ ਨੇ ਆਪਣੇ ਆਪਣੇ ਜੀਵਨ ਸਾਥੀਆਂ ਨੂੰ ਧੋਖਾ ਦੇ ਕੇ ਸਮਾਜ ਦੇ ਵਿੱਚ ਇੱਕ ਸ਼ਰਮਨਾਕ ਜਿਹੜੀ ਛਾਪ ਛੱਡੀ ਆ। ਤੁਸੀਂ ਦੇਖੋ, ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਕੁਝ ਘਟਨਾਵਾਂ ਅਜਿਹੀਆਂ ਵਾਪਰ ਜਾਂਦੀਆਂ ਨੇ ਜਿਹੜੀਆਂ ਸੁਣ ਕੇ ਯਕੀਨ ਵੀ ਨਹੀਂ ਆਉਂਦਾ, ਪਰ ਹੁੰਦੀਆਂ ਉਹ ਸੱਚੀਆਂ ਨੇ। ਜਿਵੇਂ ਇਹ ਘਟਨਾ ਸੱਚੀ ਆ, ਇਹ ਯੂਪੀ ਦੇ ਕਾਸਗੰਜ ਦੀ ਜਿਹੜੀ ਘਟਨਾ ਦੱਸੀ ਜਾ ਰਹੀ ਆ। ਮੈਂ ਤੁਹਾਨੂੰ ਦੁਬਾਰਾ ਫਿਰ ਦੱਸ ਦਿਆਂ ਕਿ ਕੁੜੀ ਤੇ ਮੁੰਡੇ ਦਾ ਜਿਹੜਾ ਮੰਗਣਾ ਸੀ ਉਹ ਹੋ ਚੁੱਕਾ ਸੀ ਤੇ ਕੁੜੀ ਤੇ ਮੁੰਡੇ ਦਾ ਕੁਝ ਦਿਨ ਬਾਅਦ ਵਿੱਚ ਵਿਆਹ ਸੀ। ਤੇ ਤੁਸੀਂ ਦੇਖੋ, ਉਸ ਤੋਂ ਪਹਿਲਾਂ ਹੀ ਜਿਹੜਾ ਮੁੰਡੇ ਦਾ ਪਿਓ ਤੇ ਕੁੜੀ ਦੀ ਮਾਂ ਉਹ ਫਰਾਰ ਹੋ ਗਏ ਨੇ। ਉਹਨਾਂ ਨੇ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦੇ ਦਿੱਤਾ ਹੈ। ਜਿਹੜੇ ਮਾਪਿਆਂ ਦੀ ਇਸ ਉਮਰ ਦੇ ਵਿੱਚ ਵੀ ਜਾ ਕੇ ਜਿਹੜਾ ਅਕਲ ਦਾ ਪੱਧਰ ਆ, ਜੇਕਰ ਉਹ ਇੰਨਾ ਨੀਵਾਂ ਤੇ ਉਹ ਦੂਜਿਆਂ ਦੇ ਬੱਚਿਆਂ ਨੂੰ ਜਾਂ ਆਪਣੇ ਬੱਚਿਆਂ ਨੂੰ ਕੀ ਅਕਲ ਸਿਖਾ ਲੈਣਗੇ ਜਾਂ ਉਹਨਾਂ ਦੇ ਅਕਲ ਦਾ ਜਿਹੜਾ ਮਿਆਰ ਆ ਉਹਨੂੰ ਕਿਵੇਂ ਉੱਚਾ ਚੁੱਕਣਗੇ। ਕੁੜੀ ਮੁੰਡੇ ਦਾ ਵਿਆਹ ਕੋਈ ਦਿਨ ਬਾਅਦ ਸੀ ਤੇ ਜਿਹੜੇ ਉਹਨਾਂ ਦੇ ਮਾਪਿਓ ਸੀ, ਮੁੰਡੇ ਦਾ ਪਿਓ ਤੇ ਕੁੜੀ ਦੀ ਮਾਂ, ਉਹ ਆਪਸ ਦੇ ਵਿੱਚ ਫੋਨ ਤੇ ਗੱਲਾਂ ਕਰਦੇ ਰਹਿੰਦੇ ਸੀ, ਵਿਆਹ ਦੀਆਂ ਸਲਾਹਾਂ ਕਰਦੇ ਰਹਿੰਦੇ ਸੀ ਤੇ ਇੱਕ ਦਿਨ ਉਹਨਾਂ ਨੇ ਐਸਾ ਚੱਕਰ ਚਲਾਇਆ ਕਿ ਦੋਨੋਂ ਜਣੇ ਫਰਾਰ ਹੋ ਗਏ। ਜਿਹੜਾ ਜਿਹੜੀ ਪਤਨੀ ਆ, ਜਿਹੜੀ ਘਰੋਂ ਭੱਜੀ ਆ, ਉਹਦੇ ਪਤੀ ਨੇ ਥਾਣੇ ਜਾ ਕੇ ਦਰਖਾਸਤ ਦਿੱਤੀ ਆ, ਉੱਥੇ ਜਾ ਕੇ ਗੁਹਾਰ ਲਗਾਈ ਆ ਕਿ ਮੇਰੀ ਪਤਨੀ ਨੂੰ ਤੇ ਮੇਰੇ ਕੁੜਮ ਨੂੰ ਲੱਭਿਆ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੇ ਇਹੋ ਜਿਹੇ ਮਾਂ ਪਿਓ ਨੇ ਉਹ ਆਪਣੇ ਬੱਚਿਆਂ ਨੂੰ ਕੀ ਨੈਤਿਕਤਾ ਸਿਖਾਉਣਗੇ, ਕੀ ਨੈਤਿਕਤਾ ਦਾ ਪਾਠ ਪੜ੍ਹਾਉਣਗੇ, ਜਦੋਂ ਉਹਨਾਂ ਨੇ ਆਪ ਅਜਿਹੀ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ। ਉਹ ਸੋਚਦੇ ਹੋਣਗੇ ਕਿ ਸਾਨੂੰ ਪਿਆਰ ਹੋ ਗਿਆ, ਪਰ ਇਹਨੂੰ ਪਿਆਰ ਨਹੀਂ ਕਿਹਾ ਜਾ ਸਕਦਾ, ਇਹਨੂੰ ਨਜਾਇਜ਼ ਸੰਬੰਧ ਕਹੇ ਜਾ ਸਕਦੇ ਨੇ, ਕਿਉਂਕਿ ਜਿਹੜਾ ਬੰਦਾ ਭੱਜਿਆ ਉਹਨੇ ਆਪਣੀ ਪਤਨੀ ਨੂੰ ਧੋਖਾ ਦਿੱਤਾ ਤੇ ਜਿਹੜੀ ਔਰਤ ਭੱਜੀ ਆ, ਆਪਣੇ ਕੁੜੀ ਦੇ ਵਿਆਹ ਤੋਂ ਪਹਿਲਾਂ ਉਹਨੇ ਆਪਣੇ ਪਤੀ ਨੂੰ ਧੋਖਾ ਦਿੱਤਾ, ਕਿਉਂਕਿ ਉਹ ਦੋਵੇਂ ਵਿਆਹੇ ਵਰੇ ਨੇ, ਬੱਚਿਆਂ ਵਾਲੇ ਨੇ ਤੇ ਬਜ਼ੁਰਗ ਜ਼ਿੰਦਗੀ ਦੀ ਅਵਸਥਾ ਵਿੱਚ ਪਹੁੰਚ ਚੁੱਕੇ ਨੇ। ਕੀ ਇਹਨੂੰ ਪਿਆਰ ਕਿਹਾ ਜਾ ਸਕਦਾ? ਇਹਨੂੰ ਬਿਲਕੁਲ ਧੋਖਾ ਕਿਹਾ ਜਾ ਸਕਦਾ। ਮੈਂ ਤੁਹਾਨੂੰ ਫਿਰ ਦੁਬਾਰਾ ਦੱਸ ਦਿਆਂ ਕਿ ਜਿਹੜੀ ਇਹ ਘਟਨਾ ਵਾਪਰੀ ਆ, ਯੂਪੀ ਦੇ ਕਾਸਗੰਜ ਦੇ ਵਿੱਚ ਵਾਪਰੀ ਆ। ਕੁੜੀ ਤੇ ਮੁੰਡੇ ਦਾ ਮੰਗਣਾ ਹੋ ਚੁੱਕਾ ਸੀ ਤੇ ਕੁੜੀ ਮੁੰਡੇ ਦਾ ਵਿਆਹ ਕੋਈ ਦਿਨ ਬਾਅਦ ਸੀ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਇਨਸਾਫ।